ਚਾਰੇ ਪਾਸੋਂ ਇਹਨਾਂ ਨੂੰ ਜਿਹੜੀਆਂ ਲਾਹਨਤਾਂ ਆ ਉਹ ਪੈ ਰਹੀਆਂ ਆ। ਤੇ ਆਹ ਜਿਹੜਾ ਸੁੱਚਾ ਲੰਗਾਹ, ਜਿਹਦਾ ਕੋਈ ਦੀਨ ਨਹੀਂ ਇਮਾਨ ਨਹੀਂ, ਬਦ ਅਖਲਾਕੀ ਬੰਦਾ, ਜਿਹਦਾ ਕੋਈ ਆਚਰਣ ਨਹੀਂ ਹੈਗਾ, ਜਿਹਦੇ ਘਰ ਦੇ ਵੀ ਉਹਨੂੰ ਜਿਹੜੀਆਂ ਗਾਲਾਂ ਆ ਉਹ ਕੱਢਦੇ ਆ, ਜਿਹੜਾ ਆਪਣੀਆਂ ਧੀਆਂ ਰਿਸ਼ਤੇਦਾਰਾਂ ਦੇ ਸਾਹਮਣੇ ਵੀ ਜਿਹੜਾ ਖੜ ਸਕਦਾ, ਪਿੰਡ ਵਿੱਚ ਜਿਹਦੀ ਥੂ ਥੂ ਹੁੰਦੀ ਏ, ਕੋਈ ਇਹਨੂੰ ਮੂੰਹ ਲਾ ਕੇ ਜਿਹੜਾ ਰਾਜੀ ਨਹੀਂ ਹੈਗਾ, ਤੇ ਉਹ ਜਿਹੜਾ ਵਿਰਸਾ ਵਲਟੋਹਾ ਜਾਂ ਸੁੱਚਾ ਲੰਗਾਹ ਇਹ ਸਾਡੇ ਕੌਮ ਦੇ ਜਥੇਦਾਰਾਂ ਦੇ ਉੱਤੇ ਉਂਗਲਾਂ ਜਿਹੜੀਆਂ ਆ ਉਹ ਚੁੱਕਦਾ ਆ। ਇਹਨਾਂ ਨੂੰ ਚੱਪਣੀ ਦੇ ਵਿੱਚ ਨੱਕ ਡੋਬ ਕੇ ਜਿਹੜਾ ਆ ਉਹ ਮਰ ਜਾਣਾ ਚਾਹੀਦਾ। ਹੁਣ ਸੁੱਚੇ ਲੰਗਾਹ ਵਰਗੇ ਚੋਰ, ਠੱਗ, ਲੁਟੇਰੇ ਤੇ ਆ ਜਿਹੜੇ ਬਲਾਤਕਾਰੀ ਜਿਹੜੇ ਬੰਦੇ ਆ, ਉਹ ਇਹਨਾਂ ਦੇ ਜਿਹੜੇ ਰਖਵਾਲੇ ਬਣੇ ਫਿਰਦੇ ਆ। ਤੇ ਆਪਣੇ ਆਪ ਨੂੰ ਤੁਸੀਂ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ ਵਾਰਸ ਅਖਵਾਉਂਦੇ ਹੋ, ਵਿਰਸਾ ਸਿੰਘ ਵਲਟੋਹਾ ਵਰਗਾ ਇਹ ਬੋਲਿਆ ਕਿਉਂ ਨਹੀਂ ਬੀਬੀ ਸਤਵੰਤ ਕੌਰ ਦੇ ਮਾਮਲੇ 'ਚ? ਇਹਦੇ ਮੂੰਹ ਦੇ ਵਿੱਚ ਘੁੰਗਰੀਆਂ ਕਿਉਂ ਪੈ ਗਈਆਂ ਸੀ? ਕਿੱਥੇ ਵੜਿਆ ਸੀ ਉਦੋਂ ਇਹ ਖੁੱਡ ਦੇ ਵਿੱਚ?
ਪੰਥਕ ਸਫਾਂ ਦੇ ਵਿੱਚ ਬਹੁਤ ਕੁਝ ਇਸ ਵੇਲੇ ਵਿਚਰਦਾ ਪਿਆ, ਜਿਸ ਬਾਰੇ ਵਿਚਾਰ ਸਾਂਝੇ ਹੋਣੇ ਜ਼ਰੂਰੀ ਆ, ਵਿਚਾਰ ਵਟਾਂਦਰਾ ਹੋਣਾ ਜ਼ਰੂਰੀ ਆ। ਆਖਿਰਕਾਰ ਜਥੇਦਾਰਾਂ ਨੂੰ ਲੈ ਕੇ ਕੀ ਪ੍ਰੋਸਪੈਕਟਿਵ ਬਣਦਾ ਪਿਆ ਹੈ ਜਾਂ ਕਹਿ ਦਈਏ ਕੀ ਬਣਾਇਆ ਜਾ ਰਿਹਾ ਹੈ, ਕੌਣ ਸਹੀ ਹੈ ਕੌਣ ਗਲਤ ਹੈ, ਇਹਦੇ ਬਾਰੇ ਵਿਚਾਰ ਹੋਣੇ ਬੇਹੱਦ ਜ਼ਰੂਰੀ ਨੇ। ਔਰ ਇਹਨਾਂ ਵਿਚਾਰਾਂ ਵਾਸਤੇ ਸਾਡੇ ਨਾਲ ਅੱਜ ਮੌਜੂਦ ਨੇ ਦਮਦਮੀ ਟਕਸਾਲ ਤੋਂ ਭਾਈ ਰਣਜੀਤ ਸਿੰਘ ਹੋਣੀ। ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਮੈਂ ਸ਼ੁਰੂਆਤ ਹੀ ਇਸ ਗੱਲ ਤੋਂ ਕਰਨੀ ਚਾਹੁੰਦਾ ਕਿਉਂਕਿ ਸਾਬਕਾ ਜਥੇਦਾਰਾਂ ਦੇ ਉੱਤੇ ਹੁਣ ਤੋਹਮਤਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਵਿਰਸਾ ਸਿੰਘ ਵਲਟੋਹਾ, ਸੁੱਚਾ ਸਿੰਘ ਲੰਗਾਹ ਤੋਹਮਤਾਂ ਲਾਉਂਦੇ ਪਏ ਨੇ। ਗਿਆਨੀ ਹਰਪ੍ਰੀਤ ਸਿੰਘ ਨੂੰ ਨੀਟਾ ਕਹਿ ਕੇ ਸੰਬੋਧਨ ਕੀਤਾ ਗਿਆ, ਗਿਆਨੀ ਰਘਬੀਰ ਸਿੰਘ ਨੂੰ ਨਰੈਣੂ ਮਹੰਤ ਕਹਿ ਦਿੱਤਾ ਗਿਆ। ਇਹੋ ਜਿਹਾ ਕੀ ਕੁਝ ਵੇਖ ਲਿਆ ਜਥੇਦਾਰਾਂ ਦੇ ਬਾਰੇ ਇਹਨਾਂ ਨੇ ਇਦਾਂ ਦਾ ਕਿ ਸੁੱਚਾ ਸਿੰਘ ਲੰਗਾਹ ਤੇ ਵਿਰਸਾ ਸਿੰਘ ਵਲਟੋਹਾ ਐਂ ਬੋਲਦੇ ਪਏ ਆ?
ਸੁਖਬੀਰ ਬਾਦਲ ਦੇ ਚਾਪਲੂਸਾਂ ਦੀ ਇੰਨੀ ਮੱਤ ਮਾਰੀ ਜਾ ਚੁੱਕੀ ਆ, ਇੰਨਾ ਦਿਮਾਗ ਇਹਨਾਂ ਦਾ ਖਰਾਬ ਹੋ ਚੁੱਕਾ ਆ ਕਿ ਇਹ ਕਿਸੇ ਨੂੰ ਵੀ ਨਹੀਂ ਬਖਸ਼ ਰਹੇ। ਇਹਨਾਂ ਨੇ ਸੁਖਬੀਰ ਬਾਦਲ ਪਰਿਵਾਰ ਦੀਆਂ ਚਾਪਲੂਸੀ ਦੀਆਂ ਜਿਹੜੀਆਂ ਹੱਦਾਂ ਆ ਉਹ ਪਾਰ ਕਰ ਦਿੱਤੀਆਂ ਹੋਈਆਂ ਆ। ਸੋ ਜਿਸ ਤਰੀਕੇ ਦੇ ਨਾਲ ਇਹ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਵਿਰਸਾ ਸਿੰਘ ਵਲਟੋਹਾ ਉਹ ਨੀਟਾ ਕਹਿ ਕੇ ਸੰਬੋਧਨ ਕਰ ਰਿਹਾ ਆ, ਇਸੇ ਤਰ੍ਹਾਂ ਜਿਹੜਾ ਸੁੱਚਾ ਸਿੰਘ ਲੰਗਾਹ ਆ, ਅਸਲ ਵਿੱਚ ਤੇ ਉਹ ਲੁੱਚਾ ਲੰਗਾਹ ਆ, ਕਿਉਂਕਿ ਉਹਦਾ ਕੋਈ ਕਿਰਦਾਰ ਨਹੀਂ, ਕੋਈ ਦੀਨ ਇਮਾਨ ਨਹੀਂ, ਬਦ ਇਖਲਾਕੀ ਉਹ ਬੰਦਾ ਆ, ਜਿਹਦੇ ਬਾਰੇ ਕਿਹਾ ਜਾ ਸਕਦਾ ਆ ਕਿ ਛੱਜ ਤਾਂ ਬੋਲੇ ਛੰਨਣੀ ਕਿਉਂ ਬੋਲੇ, ਜਿਹਦੇ ਵਿੱਚ ਆਪ 3606 ਆ। ਸੋ ਉਹੀ ਜਿਹੜਾ ਲੰਗਾਹ ਆ ਉਹ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤੇ ਨਰੈਣੂ ਮਹੰਤ ਕਹਿ ਰਿਹਾ ਹੈ, ਜਦ ਕਿ ਸਭ ਤੋਂ ਵੱਡਾ ਜਿਹੜਾ ਨਰੈਣੂ ਮਹੰਤ ਆ ਉਹ ਤਾਂ ਇਹਨਾਂ ਦਾ ਪ੍ਰਕਾਸ਼ ਸਿੰਘ ਬਾਦਲ ਸੀ, ਜਿਹੜਾ ਮਰ ਚੁੱਕਾ ਹੋਇਆ ਆ, ਜਿਹਦੇ ਤੋਂ ਫਖਰੇ ਕੌਮ ਅਵਾਰਡ ਵੀ ਜਥੇਦਾਰਾਂ ਨੇ ਖੋਹਿਆ। ਸੋ ਇਸੇ ਗੱਲ ਦੀ ਤਾਂ ਇਹਨਾਂ ਨੂੰ ਸਭ ਤੋਂ ਵੱਡੀ ਜਿਹੜੀ ਪੀੜ ਆ, ਦੁੱਖ ਆ, ਸੰਤਾਪ ਆ। ਸੋ ਦੂਜੇ ਨੰਬਰ ਤੇ ਦੇਖ ਲਈਏ ਤਾਂ ਸੁਖਬੀਰ ਸਿੰਘ ਬਾਦਲ ਉਹ ਖੁਦ ਨਰੈਣੂ ਮਹੰਤ ਆ। ਜੋ ਕੁਝ ਨਰੈਣੂ ਮਹੰਤ ਗੁਰਧਾਮਾਂ ਦੀ ਦੁਰਵਰਤੋਂ ਕਰਦਾ ਰਿਹਾ ਤੇ ਉੱਥੇ ਜੋ ਕੁਝ ਕਰਦਾ ਰਿਹਾ ਆ, ਤੇ ਉਹੀ ਕੁਝ ਜਿਹੜਾ ਸੁਖਬੀਰ ਬਾਦਲ ਉਹ ਕਰਦਾ ਪਿਆ ਆ। ਤੇ ਤੀਜੇ ਨੰਬਰ ਤੇ ਗੱਲ ਵੇਖੀਏ ਤੇ ਜਿਹੜਾ ਨਰੈਣੂ ਮਹੰਤ ਆ ਉਹ ਖੁਦ ਵਿਰਸਾ ਸਿੰਘ ਵਲਟੋਹਾ ਤੇ ਆ ਲੰਗਾਹ ਆਪ ਹੀ ਆ। ਲੰਗਾਹ ਦੀਆਂ ਪਿਛਲੇ ਸਮੇਂ ਦੇ ਵਿੱਚ ਨੀਲੀਆਂ ਫਿਲਮਾਂ ਵੀ ਜਿਹੜੀਆਂ ਆ ਉਹ ਆਈਆਂ ਸੀ। ਪੂਰੀ ਦੁਨੀਆ ਨੇ ਇਹਨੂੰ ਦੇਖਿਆ ਕਿ ਇਹਦਾ ਜਿਹੜਾ ਕਿਰਦਾਰ ਆ ਉਹ ਕਿਹੋ ਜਿਹਾ, ਤੇ ਇਹ ਅੱਜ ਖੁਦ ਜਥੇਦਾਰ ਰਘਬੀਰ ਸਿੰਘ ਉੱਤੇ, ਗਿਆਨੀ ਹਰਪ੍ਰੀਤ ਸਿੰਘ ਉੱਤੇ ਜਾਂ ਸਿੱਖ ਕੌਮ ਉੱਤੇ ਜਾਂ ਪੰਥ ਪ੍ਰਸਤ ਗੁਰਸਿੱਖਾਂ ਦੇ ਉੱਤੇ ਜਿਹੜੀਆਂ ਉਂਗਲੀਆਂ ਆ ਉਹ ਉਠਾ ਰਿਹਾ ਆ। ਦੁਨੀਆ ਜਾਣਦੀ ਆ ਕਿ ਨਰੈਣੂ ਮਹੰਤ ਜਿਹੜਾ ਆ ਉਹ ਕੌਣ ਹੈ, ਤੇ ਨਰੈਣੂ ਮਹੰਤ ਦੀ ਜਿਹੜੀ ਰੂਹ ਆ ਉਹ ਇਹਨਾਂ ਦੇ ਵਿੱਚ ਜਿਹੜੀ ਪ੍ਰਵੇਸ਼ ਆ ਉਹ ਕਰ ਚੁੱਕੀ ਹੋਈ ਆ। ਸੋ ਜਿਸ ਤਰ੍ਹਾਂ ਦਾ ਕੁਕਰਮ ਕੀਤਾ ਸੀ ਸੁੱਚੇ ਲੰਗਾਹ ਨੇ, ਇਹਦਾ ਅਦਾਲਤ ਵਿੱਚ ਵੀ ਕੇਸ ਚੱਲਿਆ ਤੇ ਨਾਲ ਹੀ ਤੁਸੀਂ ਦੇਖੋ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਇਹਨੂੰ ਪੰਥ ਵਿੱਚੋਂ ਛੇਕ ਦਿੱਤਾ ਗਿਆ। ਲੇਲੜੀਆਂ ਕੱਢਦਾ ਫਿਰਦਾ ਸੀ ਉਹਨਾਂ ਜਥੇਦਾਰਾਂ ਦੇ ਅੱਗੇ ਜਿਨ੍ਹਾਂ ਨੂੰ ਅੱਜ ਇਹ ਜਿਹੜਾ ਆ ਉਹਨਾਂ ਦੇ ਉੱਤੇ ਉਂਗਲਾਂ ਚੁੱਕ ਰਿਹਾ, ਉਹਨਾਂ ਨੂੰ ਨਰੈਣੂ ਮਹੰਤ ਕਹਿ ਰਿਹਾ। ਉਹਨਾਂ ਜਥੇਦਾਰਾਂ ਨੂੰ ਕਹਿੰਦਾ ਹੁੰਦਾ ਸੀ ਕਿ ਮੈਨੂੰ ਮਾਫ਼ ਕਰ ਦਿਓ, ਮੈਨੂੰ ਮਾਫ਼ ਕਰ ਦਿਓ। ਤੇ ਤੁਸੀਂ ਦੇਖੋ ਕਿ ਅੱਜ ਇਹ ਲੋਕ ਕਿੰਨੇ ਹੰਕਾਰੇ ਗਏ ਆ, ਇਹਨਾਂ ਦੀ ਕਿੰਨੀ ਜਿਹੜੀ ਮੱਤ ਆ ਉਹ ਮਾਰੀ ਗਈ ਆ। ਇਹ ਸ਼ਹੀਦਾਂ ਦੇ ਪਰਿਵਾਰਾਂ ਨੂੰ ਨਹੀਂ ਬਖਸ਼ ਰਹੇ, ਜਥੇਦਾਰਾਂ ਨੂੰ ਨਹੀਂ ਬਖਸ਼ ਰਹੇ, ਪੰਜ ਪਿਆਰਿਆਂ ਨੂੰ ਨਹੀਂ ਬਖਸ਼ ਰਹੇ, ਕਿਸੇ ਪੰਥ ਪ੍ਰਸਤ ਗੁਰਸਿੱਖ ਨੂੰ ਨਹੀਂ ਬਖਸ਼ ਰਹੇ, ਕਿਸੇ ਨੂੰ ਨਰੈਣੂ ਮਹੰਤ ਕਹੀ ਜਾ ਰਹੇ ਆ, ਕਿਸੇ ਨੂੰ ਕਾਂਗਰਸੀ ਕਹੀ ਜਾ ਰਹੇ ਆ, ਕਿਸੇ ਨੂੰ ਇਹ ਬੀਜੇਪੀ ਦਾ ਜਿਹੜਾ ਖਿਤਾਬ ਆ ਉਹ ਦੇਈ ਜਾ ਰਹੇ ਆ। ਬੀਜੇਪੀ ਦੇ ਨਾਲ ਵੀ ਸਾਂਝ ਸਭ ਤੋਂ ਵੱਧ ਇਹਨਾਂ ਦੀ ਹੀ ਸੀ। ਜੇਕਰ ਆਪਾਂ ਗੱਲ ਕਰੀਏ ਕਾਂਗਰਸ, ਤੇ ਕਾਂਗਰਸ ਨਾਲ ਵੀ ਸਾਂਝ ਸਭ ਤੋਂ ਵੱਧ ਇਹਨਾਂ ਦੀ ਹੀ ਜਿਹੜੀ ਆ ਉਹ ਰਹੀ ਆ। ਅੱਜ ਇਹ ਪੰਥ ਪ੍ਰਸਤ ਗੁਰਸਿੱਖਾਂ ਨੂੰ ਕਾਂਗਰਸੀ ਕਹਿ ਰਹੇ ਆ, ਤੇ ਤੁਸੀਂ ਇਹ ਦੇਖੋ ਕਿ 1984 ਤੋਂ ਪਹਿਲਾਂ ਜਦੋਂ ਧਰਮ ਯੁੱਧ ਮੋਰਚਾ ਲੱਗਾ ਸੀ ਤੇ ਉਦੋਂ ਪ੍ਰਕਾਸ਼ ਸਿੰਘ ਬਾਦਲ ਤੇ ਇਹਨਾਂ ਦੀ ਜਿਹੜੀ ਹੋਰ ਜੁੰਡਲੀ ਸੀ, ਲੌਂਗੋਵਾਲ, ਬਰਨਾਲਾ, ਟੌਹੜਾ ਤੇ ਹੋਰ ਆਦਿਕ, ਇਹ ਇੰਦਰਾ ਗਾਂਧੀ ਦੇ ਨਾਲ ਗੁਪਤ ਮੀਟਿੰਗਾਂ ਕਰਦੇ ਰਹੇ ਆ। ਮੋਰਚੇ ਨੂੰ ਵੇਚਣ ਦੀਆਂ ਹਰ ਪ੍ਰਕਾਰ ਦੀਆਂ ਜਿਹੜੀਆਂ ਕੋਸ਼ਿਸ਼ਾਂ ਆ ਉਹ ਕਰਦੇ ਰਹੇ ਆ। ਤੇ ਇਹਨਾਂ ਨੇ ਤਾਂ ਚਿੱਠੀਆਂ ਤੱਕ ਲਿਖ ਦਿੱਤੀਆਂ ਪ੍ਰਕਾਸ਼ ਸਿੰਘ ਬਾਦਲ ਵਰਗਿਆਂ ਨੇ, ਲੌਂਗੋਵਾਲ ਵਰਗਿਆਂ ਨੇ ਕਿ ਇੰਦਰਾ ਜਿਹੜੀ ਦਰਬਾਰ ਸਾਹਿਬ ਉੱਤੇ ਹਮਲਾ ਕਰੇ। ਇਹਨਾਂ ਨੇ ਤਾਂ ਦਰਬਾਰ ਸਾਹਿਬ ਦੇ ਹਮਲੇ ਦੀ ਜਿਹੜੀ ਹਮਾਇਤ ਹੈ ਉਹ ਕਿਵੇਂ ਹਮਾਇਤ ਕੀਤੀ ਸੀ, ਉਹ ਕਿਵੇਂ ਭੁੱਲ ਜਾਈਏ ਅਸੀਂ। ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀ ਪਹਿਲੀ ਚੋਣ ਲੜੀ ਸੀ ਉਹ ਵੀ ਇਹਨਾਂ ਨੇ ਕਾਂਗਰਸ ਦੀ ਟਿਕਟ ਤੋਂ ਜਿਹੜੀ ਆ ਉਹ ਲੜੀ ਸੀ, ਕਾਂਗਰਸ ਦੇ ਚੋਣ ਨਿਸ਼ਾਨ ਤੋਂ ਜਿਹੜਾ ਆ ਉਹ ਲੜੀ ਸੀ। ਇਸੇ ਤਰ੍ਹਾਂ ਜਦੋਂ ਕਾਂਗਰਸ ਨੇ ਦਰਬਾਰ ਸਾਹਿਬ ਉੱਤੇ ਜਿਹੜਾ ਹਮਲਾ ਆ ਉਹ ਕੀਤਾ, ਤੇ ਤੁਸੀਂ ਦੇਖੋ ਇਹ ਲੋਕ ਕਾਂਗਰਸੀਆਂ ਦੇ ਹੱਕ ਦੇ ਵਿੱਚ ਭੁਗਤੇ। ਜਦੋਂ KPS Gill ਵਰਗਿਆਂ ਨੇ ਉਹ ਸਿੱਖਾਂ ਦਾ ਕਤਲੇਆਮ ਕੀਤਾ, ਝੂਠੇ ਪੁਲਿਸ ਮੁਕਾਬਲੇ ਬਣਾਏ। ਤਾਂ ਸਵੇਰੇ ਤੇ ਸ਼ਹੀਦਾਂ ਦੇ ਭੋਗ ਤੇ ਹੁੰਦਾ ਸੀ ਪ੍ਰਕਾਸ਼ ਸਿੰਘ ਬਾਦਲ, ਤੇ ਰਾਤ ਨੂੰ ਉਸੇ ਕਾਂਗਰਸੀ DGP ਦੇ ਨਾਲ ਜਿਹੜੀਆਂ ਆ ਉਹ ਇਹਦੇ ਨਾਲ KPS Gill ਦੇ ਨਾਲ ਰਾਤ ਨੂੰ ਮੀਟਿੰਗਾਂ ਕਰਦਾ ਹੁੰਦਾ ਸੀ, ਸਿੰਘਾਂ ਦੀਆਂ ਜਿਹੜੀਆਂ ਮੁਖਬਰੀਆਂ ਕਰਦਾ ਹੁੰਦਾ ਸੀ। ਨਵੰਬਰ 84 ਦੇ ਵਿੱਚ ਜਿਹਨੇ ਸਿੱਖਾਂ ਦਾ ਕਤਲੇਆਮ ਕੀਤਾ ਕਮਲਨਾਥ ਵਰਗਿਆ, ਉਹਦੇ ਨਾਲ ਜਿਹੜੀ ਇਹਦੀ ਯਾਰੀ ਆ, ਗੂਗਲ ਤੇ ਅੱਜ ਵੀ ਤਸਵੀਰਾਂ ਦੇਖੀਆਂ ਜਾ ਸਕਦੀਆਂ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਗੁਲਦਸਤੇ ਜਿਹੜੇ ਭੇਟ ਆ ਉਹ ਕਰਦਾ ਪਿਆ। ਆ ਪਿਛਲੇ ਦਿਨਾਂ ਦੀ ਗੱਲ ਆ, ਸੁਖਬੀਰ ਬਾਦਲ ਦੀ ਲੜਕੀ ਦਾ ਵਿਆਹ ਸੀ ਤੇ ਉੱਥੇ ਕਾਂਗਰਸੀ ਬੇਅੰਤੇ ਬੁੱਚੜ ਦਾ ਜਿਹੜਾ ਪੋਤਾ ਰਵਨੀਤ ਬਿੱਟੂ, ਉਹ ਵੀ ਉੱਥੇ ਪਹੁੰਚਿਆ ਹੋਇਆ ਸੀ ਤੇ ਕਿਵੇਂ ਇੱਕ ਦੂਜੇ ਨੂੰ ਜਿਹੜੀਆਂ ਆ ਉਹ ਜੱਫੀਆਂ ਪਾ ਰਹੇ ਸੀ। ਸੋ ਹਰੇਕ ਕਾਂਗਰਸੀ ਦੇ ਨਾਲ, BJP ਦੇ ਨਾਲ ਇਹਨਾਂ ਦੀ ਯਾਰੀ ਆ, ਮੋਹਨ ਭਾਗਵਤ ਦੇ ਨਾਲ ਇਹਨਾਂ ਦੀਆਂ ਜਿਹੜੀਆਂ ਤਸਵੀਰਾਂ ਆ ਉਹ ਮਿਲ ਜਾਂਦੀਆਂ ਆ। 23 ਸਾਲ ਇਹਨਾਂ ਦੀ ਜਿਹੜੀ ਭਾਜਪਾ ਦੇ ਨਾਲ ਜਿਹੜੀ ਆ ਸਾਂਝ ਆ ਉਹ ਰਹੀ ਆ। ਜਦੋਂ ਕਿਸਾਨਾਂ ਵਾਲੇ ਕਾਲੇ ਕਾਨੂੰਨ ਲਾਗੂ ਹੋਏ ਸੀ ਤਾਂ ਉਸ ਤੋਂ ਪਹਿਲਾਂ ਇਹੀ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਇਹ ਖੇਤੀ ਕਾਨੂੰਨਾਂ ਦਾ ਜਿਹੜਾ ਪੱਖ ਆ ਉਹ ਪੂਰਦੇ ਰਹੇ ਆ, ਮੋਦੀ ਦੇ ਜਿਹੜੇ ਸੋਹਿਲੇ ਆ ਉਹ ਗਾਉਂਦੇ ਰਹੇ ਆ। ਸੋ ਇਹਨਾਂ ਲੋਕਾਂ ਨੇ ਹੀ ਭਾਜਪਾ ਨੂੰ ਜਿਹੜਾ ਪੰਜਾਬ ਦੇ ਵਿੱਚ ਵਾੜਿਆ, ਗੁਰਧਾਮਾਂ ਦੇ ਵਿੱਚ ਜਿਹੜਾ ਆ ਵਾੜਿਆ, ਸ਼ਤਾਬਦੀਆਂ ਦੇ ਵਿੱਚ ਜਿਹੜਾ ਆ ਉਹਨਾਂ ਨੂੰ ਲਿਆ ਕੇ ਤੇ ਸਟੇਜਾਂ ਦੇ ਉੱਤੇ ਜਿਹੜਾ ਆ ਉਹ ਬਿਠਾਉਂਦੇ ਰਹੇ। ਇਹਨਾਂ ਨੇ ਪੂਰਾ ਕੌਮ ਦਾ ਜਿਹੜਾ ਘਾਣ ਆ ਉਹ ਕੀਤਾ। ਤੇ ਜੋ ਕੁਝ ਨਰੈਣੂ ਮਹੰਤ ਕਰਦਾ ਰਿਹਾ ਨਾ, ਉਹੀ ਕੁਝ ਵਿਰਸਾ ਸਿੰਘ ਵਲਟੋਹੇ ਦੇ ਤੇ ਆ ਸੁੱਚੇ ਲੰਗਾਹ ਨੇ ਜਿਹੜਾ ਆ ਉਹ ਕੀਤਾ। ਸੋ ਇਹਨਾਂ ਨੇ ਤਾਂ ਸ਼੍ਰੋਮਣੀ ਕਮੇਟੀ ਦੇ ਅਹੁਦਿਆਂ ਨੂੰ ਵੀ ਜਿਹੜਾ ਦਾਗਦਾਰ ਕਰ ਦਿੱਤਾ ਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਜਿਹੜੀਆਂ ਉਂਗਲਾਂ ਆ ਉਹ ਉਠਾ ਰਹੇ ਆ। ਇਹਨਾਂ ਨੂੰ ਆਪਣੀ ਬਕਵਾਸਬਾਜ਼ੀ ਜਿਹੜੀ ਆ ਉਹ ਬੰਦ ਕਰਨੀ ਚਾਹੀਦੀ ਆ। ਖਾਲਸਾ ਪੰਥ ਇਹਨਾਂ ਦੀ ਬਕਵਾਸਬਾਜ਼ੀ ਨੂੰ ਬਿਲਕੁਲ ਵੀ ਸੁਣੇਗਾ ਨਹੀਂ, ਸਹਿਣ ਨਹੀਂ ਕਰੇਗਾ। ਮੈਂ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰਦਾ ਕਿ ਇਹ ਆਪਣੇ ਆਪ ਨੂੰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸੱਜੀ ਬਾਂਹ ਵੀ ਦੱਸਦਾ। ਇਹ ਕਹਿੰਦਾ ਕਿ ਅਸੀਂ ਸੰਤ ਜਰਨੈਲ ਸਿੰਘ ਦੇ ਨਾਲ ਰਹੇ ਹਾਂ। ਸੰਤ ਜਰਨੈਲ ਸਿੰਘ ਜੀ ਦੀ ਪਿੱਠ ਵਿੱਚ ਤਾਂ ਇਹਨਾਂ ਲੋਕਾਂ ਨੇ ਛੁਰੇ ਜਿਹੜੇ ਮਾਰ ਦਿੱਤੇ ਆ। ਭਾਈ ਅਮਰੀਕ ਸਿੰਘ ਜੀ ਦੇ ਨਾਲ ਇਹਨਾਂ ਨੇ ਗਦਾਰੀਆਂ ਕੀਤੀਆਂ, ਜਨਰਲ ਸ਼ਬੇਗ ਸਿੰਘ ਜੀ, ਬਾਬਾ ਠਾਰਾ ਸਿੰਘ ਜੀ ਦੇ ਨਾਲ ਇਹਨਾਂ ਨੇ ਤਾਂ ਸਿੱਖ ਸਟੂਡੈਂਟ ਫੈਡਰੇਸ਼ਨ ਜਥੇਬੰਦੀ ਨੂੰ ਵੀ ਕਈ ਹਿੱਸਿਆਂ ਦੇ ਵਿੱਚ ਜਿਹੜਾ ਵੰਡ ਦਿੱਤਾ। ਇਹਨਾਂ ਨੇ ਤਾਂ ਅਕਾਲੀ ਦਲ ਬਾਦਲ ਦੇ ਮਗਰ ਲੱਗ ਕੇ ਜਿਹੜੀ ਸਾਡੀ ਫੈਡਰੇਸ਼ਨ ਸੀ ਸ਼ਾਨਾਮਤੀ ਜਥੇਬੰਦੀ, ਉਹਨੂੰ ਵੀ ਜਿਹੜਾ ਆ ਉਹ ਇਹਨਾਂ ਨੇ ਕਈ ਹਿੱਸਿਆਂ ਦੇ ਵਿੱਚ ਵੰਡ ਦਿੱਤਾ, ਦੋ ਫਾੜ ਕਰ ਦਿੱਤਾ। ਇਹਨਾਂ ਨੇ ਤਾਂ ਫੈਡਰੇਸ਼ਨ ਨੂੰ ਵੀ ਜਿਹੜਾ ਆ ਉਹ ਬਾਦਲਾਂ ਦਾ ਯੂਥ ਵਿੰਗ ਬਣਾ ਕੇ ਰੱਖ ਦਿੱਤਾ। ਤੇ ਦੂਜੀ ਗੱਲ, ਪ੍ਰਕਾਸ਼ ਸਿੰਘ ਬਾਦਲ ਦੀ ਕੁੱਛੜ ਜੱਚ ਰਿਹਾ ਇਹ ਵਿਰਸਾ ਸਿੰਘ ਵਲਟੋਹਾ। ਇਹਨੇ ਕਦੀ ਵੀ ਸੰਤ ਜਰਨੈਲ ਸਿੰਘ ਜੀ ਦੀ ਬਾਅਦ ਵਿੱਚ ਗੱਲ ਨਹੀਂ ਕੀਤੀ, ਸੰਘਰਸ਼ ਦੀ ਗੱਲ ਨਹੀਂ ਕੀਤੀ, ਖਾਲਿਸਤਾਨ ਦੀ ਗੱਲ ਨਹੀਂ ਕੀਤੀ, ਕਦੀ ਇਹਨੇ ਸ਼ਹੀਦਾਂ ਦੀ ਜਿਹੜੀ ਗੱਲ ਆ ਉਹ ਨਹੀਂ ਕੀਤੀ। ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਸੋਹਿਲੇ ਆ ਉਹ ਗਾ ਰਿਹਾ ਆ।
ਪਰ ਇਹਨਾਂ ਦਾ ਕੀਤਾ ਜਾ ਰਿਹਾ ਕੌਮ ਉੱਤੇ ਵਾਰ, ਇਹਨਾਂ ਦੇ ਉਲਟੇ ਜਿਹੜਾ ਆ ਉਹ ਪੈ ਰਿਹਾ ਆ। ਅੱਜ ਇਹਨਾਂ ਨੂੰ ਸਾਰੇ ਪਾਸੋਂ ਜਿਹੜੀਆਂ ਜੁੱਤੀਆਂ ਆ ਉਹ ਵੱਜ ਰਹੀਆਂ ਆ, ਚਾਰੇ ਪਾਸੋਂ ਇਹਨਾਂ ਨੂੰ ਜਿਹੜੀਆਂ ਲਾਹਨਤਾਂ ਆ ਉਹ ਪੈ ਰਹੀਆਂ ਆ। ਤੇ ਆਹ ਜਿਹੜਾ ਸੁੱਚਾ ਲੰਗਾਹ, ਜਿਹਦਾ ਕੋਈ ਦੀਨ ਨਹੀਂ ਇਮਾਨ ਨਹੀਂ, ਬਦ ਅਖਲਾਕੀ ਬੰਦਾ, ਜਿਹਦਾ ਕੋਈ ਆਚਰਣ ਨਹੀਂ ਹੈਗਾ, ਜਿਹਦੇ ਘਰ ਦੇ ਵੀ ਉਹਨੂੰ ਜਿਹੜੀਆਂ ਗਾਲਾਂ ਆ ਉਹ ਕੱਢਦੇ ਆ, ਜਿਹੜਾ ਆਪਣੀਆਂ ਧੀਆਂ ਰਿਸ਼ਤੇਦਾਰਾਂ ਦੇ ਸਾਹਮਣੇ ਨੀ ਜਿਹੜਾ ਖੜ ਸਕਦਾ, ਪਿੰਡ ਵਿੱਚ ਜਿਹਦੀ ਥੂ ਥੂ ਹੁੰਦੀ ਏ, ਕੋਈ ਇਹਨੂੰ ਮੂੰਹ ਲਾ ਕੇ ਜਿਹੜਾ ਰਾਜੀ ਨਹੀਂ ਹੈਗਾ, ਤੇ ਉਹ ਜਿਹੜਾ ਵਿਰਸਾ ਵਲਟੋਹਾ ਜਾਂ ਸੁੱਚਾ ਲੰਗਾਹ ਇਹ ਸਾਡੇ ਕੌਮ ਦੇ ਜਥੇਦਾਰਾਂ ਦੇ ਉੱਤੇ ਉਂਗਲਾਂ ਜਿਹੜੀਆਂ ਆ ਉਹ ਚੁੱਕਦਾ ਆ। ਇਹਨਾਂ ਨੂੰ ਚੱਪਣੀ ਦੇ ਵਿੱਚ ਨੱਕ ਡੋਬ ਕੇ ਜਿਹੜਾ ਆ ਉਹ ਮਰ ਜਾਣਾ ਚਾਹੀਦਾ। ਤੇ ਸ਼੍ਰੋਮਣੀ ਕਮੇਟੀ ਵਿੱਚ ਵੀ ਕਿੰਨਾ ਨਿਘਾਰ ਆ ਚੁੱਕਾ ਹੋਇਆ ਆ, ਕਿੰਨੀ ਬਦ ਅਖਲਾਕੀ ਹੋ ਚੁੱਕੀ ਆ, ਕਿੰਨੀ ਡਿੱਗ ਚੁੱਕੀ ਆ ਸ਼੍ਰੋਮਣੀ ਕਮੇਟੀ ਕਿ ਉਹ ਆਪਣੀਆਂ ਪ੍ਰੈਸ ਕਾਨਫਰੰਸ ਦੇ ਵਿੱਚ ਸੁੱਚੇ ਲੰਗਾਹ ਵਰਗਿਆਂ ਨੂੰ ਜਿਹੜਾ ਬਿਠਾ ਰਹੀ ਹੈ, ਇਹਨਾਂ ਨੂੰ ਜਿਹੜਾ ਆ ਉਹ ਵਰਤ ਰਹੀ ਹੈ। ਇਹਨਾਂ ਦੇ ਕੋਲੋਂ ਹੋਰ ਕੋਈ ਚੱਜ ਦਾ ਬੰਦਾ ਨਹੀਂ ਬਚਿਆ, ਕਿਉਂਕਿ ਸਾਰੇ ਹੀ ਉਹ ਇਹਨਾਂ ਦੇ ਖਿਲਾਫ ਹੋ ਚੁੱਕੇ ਆ ਇਹਨਾਂ ਦੀਆਂ ਪੰਥ ਵਿਰੋਧੀ ਕਰਤੂਤਾਂ ਦੇ ਕਰਕੇ। ਹੁਣ ਸੁੱਚੇ ਲੰਗਾਹ ਵਰਗੇ ਚੋਰ, ਠੱਗ, ਲੁਟੇਰੇ ਤੇ ਆ ਜਿਹੜੇ ਬਲਾਤਕਾਰੀ ਜਿਹੜੇ ਬੰਦੇ ਆ ਉਹ ਇਹਨਾਂ ਦੇ ਜਿਹੜੇ ਰਖਵਾਲੇ ਬਣੇ ਫਿਰਦੇ ਆ, ਉਹ ਇਹਨਾਂ ਦਾ ਜਿਹੜੇ ਆ ਜਿਹੜਾ ਪੱਖ ਜਿਹੜਾ ਪੂਰਦੇ ਪਏ ਆ। ਪਰ ਵਿਰਸਾ ਸਿੰਘ ਵਲਟੋਹਾ, ਸੁੱਚਾ ਲੰਗਾਹ ਤੇ ਇੱਕ ਇਹਨਾਂ ਦਾ ਜਿਹੜਾ ਚੀਮਾ ਆ ਤੇ ਭੂੰਦੜ ਆ, ਜਿਹੜਾ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਬੀਬੀ ਸਤਵੰਤ ਕੌਰ ਦੇ ਖਿਲਾਫ ਬਕਵਾਸ ਕਰਦਾ ਸੀ, ਇਹ ਸਾਰੀਆਂ ਆਪਣੇ ਲੋਕ ਆਪਣੇ ਜ਼ਬਾਨਾਂ ਨੂੰ ਜਿਹੜਾ ਤਾਲੇ ਲਗਾ ਲੈਣ। ਅਸੀਂ ਇਹਨਾਂ ਨੂੰ ਮਾਫ ਨਹੀਂ ਕਰਾਂਗੇ, ਅਸੀਂ ਇਹਨਾਂ ਨੂੰ ਬਖਸ਼ਾਂਗੇ ਨਹੀਂ। ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਬੇਟੀ ਬੀਬੀ ਸਤਵੰਤ ਕੌਰ ਉਹ ਸਾਡੀ ਭੈਣ ਆ, ਉਹ ਪੰਥ ਦੀ ਧੀ ਆ, ਉਹਦੇ ਖਿਲਾਫ ਅਸੀਂ ਇੱਕ ਵੀ ਲਫ਼ਜ਼ ਸਹਿਣ ਨਹੀਂ ਕਰਾਂਗੇ। ਆਪਣੇ ਆਪ ਨੂੰ ਤੁਸੀਂ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ ਵਾਰਸ ਅਖਵਾਉਂਦੀ ਆ ਵਿਰਸਾ ਸਿੰਘ ਵਲਟੋਹਾ ਵਰਗਾ, ਇਹ ਬੋਲਿਆ ਕਿਉਂ ਨਹੀਂ ਬੀਬੀ ਸਤਵੰਤ ਕੌਰ ਦੇ ਮਾਮਲੇ 'ਚ? ਇਹਦੇ ਮੂੰਹ ਦੇ ਵਿੱਚ ਘੁੰਗਰੀਆਂ ਕਿਉਂ ਪੈ ਗਈਆਂ ਸੀ? ਕਿੱਥੇ ਵੜਿਆ ਸੀ ਉਦੋਂ ਇਹ ਖੁੱਡ ਦੇ ਵਿੱਚ? ਉਹ ਉਦੋਂ ਫਿਰ ਆਉਂਦਾ ਸਾਹਮਣੇ। ਜੇ ਭਾਈ ਅਮਰੀਕ ਸਿੰਘ ਜੀ ਦਾ ਇਹ ਸੱਚਮੁੱਚ ਵਾਰਸ ਹੈ ਵਿਰਸਾ ਸਿੰਘ ਵਲਟੋਹਾ, ਤਾਂ ਫਿਰ ਬੀਬੀ ਸਤਵੰਤ ਕੌਰ ਦੇ ਮਾਮਲੇ 'ਚ ਬੋਲਦਾ ਗੱਜ ਵੱਜ ਕੇ, ਲੈਂਦਾ ਫਿਰ ਟੱਕਰ ਚੀਮੇ ਦੇ ਨਾਲ, ਫਿਰ ਭੁੰਦੜ ਵਰਗਿਆਂ ਦੇ ਨਾਲ, ਮਹੇਸ਼ਿੰਦਰ ਸਿੰਘ ਗਰੇਵਾਲ ਵਰਗਿਆਂ ਦੇ ਨਾਲ, ਸ਼੍ਰੋਮਣੀ ਕਮੇਟੀ ਦੇ ਫਿਰ ਦੁਆਲੇ ਹੁੰਦਾ। ਤੇ ਜਥੇਦਾਰ ਸਾਹਿਬਾਂ ਨੂੰ ਵੀ ਅਪੀਲ ਕਰਦਾ ਕਿ ਜਿਨ੍ਹਾਂ ਨੇ ਬੀਬੀ ਸਤਵੰਤ ਕੌਰ ਦੇ ਖਿਲਾਫ ਬਿਆਨਬਾਜ਼ੀ ਕੀਤੀ, ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇ। ਇਹ ਸਾਰੇ ਹੀ ਇੱਕ ਟੁੱਕੜ ਬੋਝ ਆ। ਪਹਿਲਾਂ ਵੇਖੋ ਇਹ ਸਰਨੇ ਨੂੰ ਕਾਂਗਰਸੀ ਕਹਿੰਦੇ ਹੁੰਦੇ ਸੀ, ਅੱਜ ਇਹ ਸਾਰੇ ਸੁਖਬੀਰ ਵਰਗੇ ਇਹ ਉਹ ਕਾਂਗਰਸੀ ਸਰਨੇ ਦੇ ਨਾਲ ਜਿਹੜੀਆਂ ਜੱਫੀਆਂ ਆ ਉਹ ਪਾਈ ਫਿਰਦੇ ਆ। ਤੇ ਜਿਹੜਾ ਸਰਨਾ ਆ ਉਹ ਦੁਬਾਰਾ ਫੇਰ ਸੁਖਬੀਰ ਸਿੰਘ ਬਾਦਲ ਰਾਹੀਂ ਸਾਡੇ ਗੁਰਧਾਮਾਂ ਦੇ ਵਿੱਚ ਵੜ ਕੇ ਤੇ ਖਾਲਸਾ ਪੰਥ ਦੀਆਂ ਪਰੰਪਰਾਵਾਂ ਦਾ ਜਿਹੜਾ ਘਾਣ ਆ ਉਹ ਕਰਨਾ ਚਾਹੁੰਦਾ ਹੈ। ਪਰ ਇਹ ਗੱਲ ਯਾਦ ਰੱਖਣੇ ਸਾਰੇ ਕਿ ਪੰਥ ਦਾ ਤਾਂ ਕੁਝ ਨਹੀਂ ਵਿਗੜਨਾ, ਪਰ ਇਹਨਾਂ ਦਾ ਜਿਹੜਾ ਆ ਉਹ ਕੁਝ ਨਹੀਂ ਰਹੇਗਾ। ਇਹਨਾਂ ਦੀ ਸਿਆਸੀ ਮੌਤ ਵੀ ਹੋ ਚੁੱਕੀ ਹੈ ਤੇ ਹੁਣ ਇਹ ਲੋਕ ਧਾਰਮਿਕ ਪੱਖੋਂ ਵੀ ਜਿਹੜਾ ਖਤਮ ਆ ਹੋਣਗੇ। ਖਾਲਸਾ ਜਿਉਂਦਾ ਆ, ਖਾਲਸਾ ਜਾਗਦਾ ਆ, ਖਾਲਸਾ ਦੁਸ਼ਮਣਾਂ ਨਾਲ ਵੀ ਟੱਕਰ ਲੈਣੀ ਜਾਣਦਾ ਆ ਤੇ ਗਦਾਰਾਂ ਨਾਲ ਵੀ ਟੱਕਰ ਲੈਣੀ ਜਾਣਦਾ ਆ।
ਬਿਲਕੁਲ। ਮੈਂ ਇਹਦੇ ਨਾਲ ਨਾਲ ਨਾ ਇੱਕ ਵਿਚਾਰ ਹੋਰ ਤੁਹਾਡੇ ਤੋਂ ਜਾਣਨਾ ਚਾਹੁੰਦਾ, ਕਿਉਂਕਿ ਇਹ ਦੋ ਮਸਲੇ ਬੜੇ ਸੰਗੀਨ ਨੇ, ਗੰਭੀਰ ਨੇ। ਲੰਘੇ ਦਿਨੀ ਪੰਥਕ ਇਕੱਤਰਤਾ ਵੀ ਹੋਈ ਹੈ। ਉਹ ਪੰਥਕ ਇਕੱਤਰਤਾ ਹੋਈ ਹੈ ਜਿਹਦੀ ਅਗਵਾਈ ਬਾਬਾ ਹਰਨਾਮ ਸਿੰਘ ਖਾਲਸਾ ਨੇ ਕੀਤੀ ਹੈ ਔਰ ਉਸ ਅਗਵਾਈ ਦੇ ਵਿੱਚ 6 ਮਤੇ ਵੀ ਪਾਏ ਗਏ ਹੈ। ਉਹ ਮਤੇ ਤੁਸੀਂ ਵੀ ਉਹਨਾਂ ਤੋਂ ਰੂਬਰੂ ਹੋਵੋਗੇ, ਸੰਗਤਾਂ ਵੀ ਰੂਬਰੂ ਹੈਗੀਆਂ ਨੇ, ਖਾਸ ਤੌਰ ਦੇ ਉੱਤੇ ਜਥੇਦਾਰੀ ਨੂੰ ਲੈ ਕੇ ਉਹ ਮਤੇ ਪਾਏ ਗਏ ਹੈ। ਕੀ ਤੁਸੀਂ ਉਸ ਇਕੱਠ ਦੇ ਨਾਲ ਹਾਂ ਪੱਖੀ ਵਤੀਰਾ ਰੱਖਦੇ ਹੋ? ਉਸ ਇਕੱਠ ਦਾ ਤੁਸੀਂ ਮਤਲਬ ਉਹਨੂੰ ਸਵੀਕਾਰ ਕਰਦੇ ਹੋ? ਕਿਸ ਤਰ੍ਹਾਂ ਦੇਖਦੇ ਹੋ ਇਕੱਠ ਬਾਰੇ ਤੁਸੀਂ?
ਦੇਖੋ, ਜਿਹੜੇ ਬਾਦਲਾਂ ਨੇ ਖਾਲਸਾ ਪੰਥ ਦਾ ਘਾਣ ਕੀਤਾ, ਖਾਲਸਾ ਪੰਥ ਦੇ ਨਾਲ ਗਦਾਰੀਆਂ ਕੀਤੀਆਂ, ਪੰਥ ਦੇ ਪਿੱਠ ਦੇ ਵਿੱਚ ਜਿਹੜੇ ਛੁਰੇ ਆ ਉਹ ਮਾਰੇ, ਜਿਨ੍ਹਾਂ ਦੇ ਰਾਜ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਹੋਈਆਂ ਅਤੇ ਇਨਸਾਫ ਮੰਗ ਰਹੀਆਂ ਸੰਗਤਾਂ ਜਿਹੜੀਆਂ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਸਨ, ਬਾਦਲਾਂ ਨੇ ਉਹਨਾਂ ਦੇ ਉੱਤੇ ਗੋਲੀ ਚਲਾਈ, ਭਾਈ ਕ੍ਰਿਸ਼ਨ ਭਗਵਾਨ ਸਿੰਘ, ਭਾਈ ਗੁਰਜੀਤ ਸਿੰਘ ਸਰਾਵਾਂ ਨੂੰ ਸ਼ਹੀਦ ਕੀਤਾ। ਇਹਨਾਂ ਨੇ ਸਿਰਸੇ ਵਾਲੇ ਨੂੰ ਜਿਹੜੀ ਮਾਫੀ ਦਿਵਾਈ, ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਦੇ ਵਿੱਚੋਂ 95 ਲੱਖ ਰੁਪਏ ਦੇ ਜਿਹੜੇ ਇਸ਼ਤਿਹਾਰ ਆ ਉਹ ਸਿਰਸੇ ਵਾਲੇ ਦੀ ਮਾਫੀ ਸਹੀ ਠਹਿਰਾਉਣ ਦੇ ਵਾਸਤੇ ਜਿਹੜੇ ਦਿੱਤੇ। ਇਸ ਤੋਂ ਇਲਾਵਾ ਇਹਨਾਂ ਨੇ ਪੰਥ ਦਾ ਵੱਡਾ ਜਿਹੜਾ ਘਾਣ ਆ ਉਹ ਕੀਤਾ ਤੇ ਜਿਹੜੀਆਂ ਜਥੇਬੰਦੀਆਂ, ਜਿਹੜੀਆਂ ਸੰਪਰਦਾਵਾਂ, ਜਿਹੜੇ ਆਗੂ ਬਾਦਲਾਂ ਦੇ ਨਾਲ ਰਲ ਕੇ ਚੱਲਦੇ ਸੀ, ਬਾਦਲਾਂ ਦੇ ਨਾਲ ਉਹ ਪੂਰੀ ਤਰ੍ਹਾਂ ਘੁਲੇ ਮਿਲੇ ਹੋਏ ਸਨ, ਇੱਕ ਮਿੱਕ ਸਨ ਤੇ ਬਾਦਲਾਂ ਨੂੰ ਜਿਹੜਾ ਆ ਉਹ ਹਰ ਪੱਖ ਤੋਂ ਉਹਨਾਂ ਦੀ ਹਮਾਇਤ ਕਰਦੇ ਸਨ, ਡਿਫੈਂਡ ਕਰਦੇ ਸਨ। ਅੱਜ ਵੇਖੋ ਕਿ ਬਾਦਲ ਕਿਆਂ ਨੇ ਖੁਦ ਹਾਲਾਤ ਇਦਾਂ ਦੇ ਬਣਾਏ ਕਿ ਜਿਹੜੀ ਗੱਲ ਮੈਂ ਪਹਿਲਾਂ ਕਹੀ ਕਿ ਇਹਨਾਂ ਦੀ ਕਿੰਨੀ ਮੱਤ ਮਾਰੀ ਜਾ ਚੁੱਕੀ ਆ। ਰੱਬ ਸੱਟ ਨਹੀਂ ਮਾਰਦਾ, ਕਹਿੰਦੇ ਕਿ ਮੱਤ ਮਾਰਦਾ। ਅੱਜ ਇਹਨਾਂ ਦੀ ਇੰਨੀ ਮੱਤ ਮਾਰੀ ਜਾ ਚੁੱਕੀ ਕਿ ਅੱਜ ਉਹ ਸਾਰੀਆਂ ਸੰਪਰਦਾਵਾਂ ਇਹਨਾਂ ਦੇ ਖਿਲਾਫ ਹੋ ਚੁੱਕੀਆਂ ਆ। ਜਿਹੜੇ ਬਾਬਾ ਹਰਨਾਮ ਸਿੰਘ ਜੀ ਧੁੰਮਾ ਕਿਸੇ ਵੇਲੇ ਇਹ ਅਰਦਾਸ ਕਰਦੇ ਹੁੰਦੇ ਸਨ ਕਿ ਅੰਮ੍ਰਿਤ ਵੇਲੇ ਉੱਠ ਕੇ ਤੇ ਬਾਦਲ ਪਰਿਵਾਰ ਦੀ ਚੜ੍ਹਦੀ ਕਲਾ ਦੀ ਕਹਿੰਦੇ ਹੁੰਦੇ ਸੀ ਕਿ ਅਰਦਾਸ ਕਰਿਓ, ਸਿੱਖ ਕੌਮ ਨੂੰ ਸੰਦੇਸ਼ ਦਿੰਦੇ ਹੁੰਦੇ ਸੀ। ਅੱਜ ਉਹ ਬਾਬਾ ਹਰਨਾਮ ਸਿੰਘ ਧੁੰਮਾ ਵੀ ਤੁਸੀਂ ਦੇਖੋ ਕਿ ਬਾਦਲ ਕਿਆਂ ਦੇ ਵਿਰੋਧ ਦੇ ਵਿੱਚ ਜਿਹੜੇ ਖੜੇ ਆ ਉਹ ਦਿਸ ਰਹੇ ਆ। ਇਸੇ ਤਰ੍ਹਾਂ ਬੁੱਢਾ ਦਲ ਦੇ ਮੁਖੀ ਜਥੇਦਾਰ ਬਾਬਾ ਬਲਬੀਰ ਸਿੰਘ ਜੀ, ਉਹ ਵੀ ਬਾਦਲਾਂ ਦੇ ਜਿਹੜੇ ਹਮਾਇਤੀ ਉਹ ਰਹੇ, ਸ਼੍ਰੋਮਣੀ ਕਮੇਟੀ ਦੇ ਹਮਾਇਤੀ ਰਹੇ, ਪਰ ਪਿਛਲੇ ਦਿਨਾਂ ਦੇ ਵਿੱਚ ਉਹ ਵੀ ਗੱਜ ਵੱਜ ਕੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀਆਂ ਪੰਥ ਵਿਰੋਧੀ ਕਰਤੂਤਾਂ ਦਾ ਜਿਹੜਾ ਵਿਰੋਧ ਆ ਉਹ ਕੀਤਾ। ਤੇ ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਬਹੁਤਾਂਤ ਜਥੇਬੰਦੀਆਂ ਆ, ਇੱਥੋਂ ਤੱਕ ਕਿ ਬਾਦਲਾਂ ਦੇ ਨਾਲ ਚੱਲਣ ਵਾਲੇ ਜਿਹੜੇ ਇਹਨਾਂ ਦੀ ਆਪਣੀ ਹੀ ਪਾਰਟੀ ਦੇ ਲੀਡਰ, ਜਿਨ੍ਹਾਂ ਨੂੰ ਹੁਣ ਬਾਗੀ ਧੜਾ ਵੀ ਕਿਹਾ ਜਾਂਦਾ ਆ, ਉਹ ਵੇਖੋ ਕਿੰਨੇ ਜਾਣੇ ਆ ਉਹ ਬਾਦਲਾਂ ਨਾਲ ਟੁੱਟ ਚੁੱਕੇ ਹੋਏ ਆ ਤੇ ਅੱਜ ਬਾਦਲਕਿਆਂ ਦੀਆਂ ਪੰਥ ਵਿਰੋਧੀ ਕਰਤੂਤਾਂ ਦੇ ਖਿਲਾਫ ਉਹ ਵੀ ਡਟੇ ਹੋਏ ਆ। ਇਹ ਜਿਹੜਾ ਪੰਥਕ ਇਕੱਠ ਹੋਇਆ ਆ ਜਾਂ ਜਿਹੜੀਆਂ ਹੋਰ ਸੰਗਤਾਂ ਥਾਂ ਥਾਂ ਤੇ ਪੁਤਲੇ ਫੂਕ ਰਹੀਆਂ ਆ, ਰੋਸ ਪ੍ਰਦਰਸ਼ਨ ਕਰ ਰਹੀਆਂ ਆ, ਮਾਰਚ ਕਰ ਰਹੀਆਂ, ਭਵਿੱਖ ਦੇ ਵਿੱਚ ਵੀ ਵੱਡੇ ਪ੍ਰੋਗਰਾਮ ਜਿਹੜੇ ਆ ਜਥੇਬੰਦੀਆਂ ਦੇ ਵੱਲੋਂ ਉਲੀਕੇ ਜਾਣੇ ਆ। ਸੋ ਮੈਂ ਚਾਹੁੰਦਾ ਆ ਕਿ ਸਾਰੇ ਰਲ ਮਿਲ ਕੇ ਇਹਨਾਂ ਬਾਦਲਕਿਆਂ ਨੂੰ, ਇਹਨਾਂ ਪੰਥ ਵਿਰੋਧੀਆਂ ਨੂੰ ਜਿਹੜਾ ਆ ਉਹ ਧੱਕੇ ਮਾਰ ਮਾਰ ਕੇ ਗੁਰਧਾਮਾਂ ਦੇ ਵਿੱਚੋਂ ਉਸੇ ਤਰ੍ਹਾਂ ਹੀ ਬਾਹਰ ਕੱਢਣ, ਜਿਵੇਂ ਨਰੈਣੂ ਮਹੰਤ ਨੂੰ ਕੱਢਿਆ ਸੀ ਨਾ। ਅੱਜ ਲੋੜ ਆ ਕਿ ਇਹਨਾਂ ਅਜੋਕੇ ਨਰੈਣੂ ਮਹੰਤਾਂ ਨੂੰ, ਬਾਦਲਕਿਆਂ ਨੂੰ ਧੱਕੇ ਮਾਰ ਮਾਰ ਕੇ ਜਿਹੜਾ ਆ ਉਹ ਗੁਰਧਾਮਾਂ ਦੇ ਵਿੱਚੋਂ ਬਾਹਰ ਜਿਹੜਾ ਆ ਉਹ ਕੱਢਿਆ ਜਾਵੇ। ਸੋ ਪੰਥਕ ਇਕੱਠ ਦੇ ਵਿੱਚ ਬਹੁਤ ਸਾਰੇ ਜਿਹੜੇ ਲੀਡਰ ਆ ਉਹ ਪਹੁੰਚੇ ਆ, ਪਰ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਬੰਦੇ ਉਹ ਕਿਸੇ ਸਮੇਂ ਬਾਦਲਕਿਆਂ ਦੇ ਹਮਾਇਤੀ ਰਹੇ ਆ, ਪਰ ਅੱਜ ਉਹਨਾਂ ਨੂੰ ਵੀ ਪਤਾ ਲੱਗ ਗਿਆ ਆ ਕਿ ਬਾਦਲਕਿਆਂ ਦਾ ਤਾਂ ਬਹੁਤ ਬੁਰਾ ਹਾਲ ਹੋ ਚੁੱਕਾ ਆ। ਬਾਦਲਕਿਆਂ ਨੂੰ ਤਾਂ ਪੰਥ ਕੋਲੋਂ ਜੁੱਤੀਆਂ ਵੱਜਣੀਆਂ ਆ। ਉਹਨਾਂ ਨੇ ਵੀ ਖੁਦ ਵੀ ਅਹਿਸਾਸ ਕਰ ਲਿਆ ਆ ਕਿ ਜੇਕਰ ਅਸੀਂ ਬਾਦਲਕਿਆਂ ਦੇ ਨਾਲ ਰਹੇ ਤਾਂ ਸਾਨੂੰ ਵੀ ਖਾਲਸਾ ਪੰਥ ਦੇ ਰੋਸ ਦਾ ਜਿਹੜਾ ਸ਼ਿਕਾਰ ਆ ਉਹ ਹੋਣਾ ਪਵੇਗਾ, ਤੇ ਉਹਨਾਂ ਸਾਰਿਆਂ ਨੇ ਬਾਦਲ ਵੱਲ ਜਿਹੜੀ ਪਿੱਠ ਆ ਉਹ ਕਰ ਲਈ ਹੋਈ ਆ। ਸੋ ਅੱਜ ਲੋੜ ਆ ਕਿ ਬਾਦਲਕਿਆਂ ਨੂੰ ਉਹਨਾਂ ਦੀਆਂ ਕੀਤੀਆਂ ਹੋਈਆਂ ਕਰਤੂਤਾਂ ਦਾ ਜਿਹੜਾ ਸਬਕ ਆ ਉਹ ਜ਼ਰੂਰ ਸਿਖਾਇਆ ਜਾਵੇ। ਬਾਦਲ ਕੇ ਇਹ ਹੁਣ ਤੋਂ ਹੀ ਨਹੀਂ ਪੰਥ ਨਾਲ ਗਦਾਰੀਆਂ ਕਰ ਰਹੇ। 1978 ਵਿੱਚ ਜਦੋਂ 13 ਸਿੰਘ ਸ਼ਹੀਦ ਹੋਏ ਸਨ, ਉਦੋਂ ਵੀ ਬਾਦਲਕਿਆਂ ਦੀ ਸਰਕਾਰ ਸੀ। ਆ ਜਿੰਨਾ ਵੀ ਸੰਘਰਸ਼ ਚੱਲਿਆ, ਇਹ ਸੰਤਾਪ ਦਾ ਬਾਦਲਾ ਨਹੀਂ ਦਿੱਤਾ। ਉਦੋਂ ਇਹਨਾਂ ਨੇ ਨਰਕਧਾਰੀਆਂ ਦੇ ਉੱਤੇ ਕੋਈ ਜਿਹੜੀ ਕਾਰਵਾਈ ਆ ਉਹ ਨਹੀਂ ਕੀਤੀ, ਤੇ 13 ਸਿੰਘ ਸ਼ਹੀਦ ਜਿਹੜੇ ਆ ਉਹ ਕਰਵਾ ਦਿੱਤੇ, ਤੇ ਬਾਅਦ ਵਿੱਚ ਉਹ ਨਰਕਧਾਰੀਆ ਜਿਹੜਾ ਸੀ ਉਹ ਵੀ ਬਰੀ ਹੋ ਗਿਆ। ਤੇ ਬਾਅਦ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਐਲਾਨ ਕੀਤਾ ਸੀ ਕਿ ਹੁਣ ਫਿਰ ਖਾਲਸਾ ਖੁਦ ਇਨਸਾਫ ਲਵੇਗਾ। ਫਿਰ ਦਮਦਮੀ ਟਕਸਾਲ ਦੇ ਯੋਧੇ ਭਾਈ ਕਾਬਲ ਸਿੰਘ ਉਰਫ ਭਾਈ ਨਿਰੰਤਰ ਸਿੰਘ ਵਰਗੇ ਨਿਤਰੇ, ਜਥੇਦਾਰ ਭਾਈ ਰਣਜੀਤ ਸਿੰਘ ਜੀ ਫਿਰ ਨਿਤਰੇ, ਭਾਈ ਲੱਖਾ ਸਿੰਘ ਨਾਗੋਕੇ ਵਰਗੇ ਅਤੇ ਭਾਈ ਮੇਜਰ ਸਿੰਘ ਨਾਗੋਕੇ ਅਤੇ ਹੋਰ ਵੀ ਬੇਅੰਤ ਸਿੰਘਾਂ ਦੀਆਂ ਡਿਊਟੀਆਂ ਲੱਗੀਆਂ ਸੀ ਐਕਸ਼ਨ ਦੇ ਵਿੱਚ। ਸੋ ਉਹਨਾਂ ਸਾਰਿਆਂ ਨੇ ਫਿਰ ਆਪਣੀ ਜਿਹੜੀ ਜ਼ਿੰਮੇਵਾਰੀ ਲੱਗੀ ਉਹ ਨਿਭਾਈ ਤੇ ਉਸ ਨਰਕਧਾਰੀ ਗੁਰਬਚਨੇ ਨੂੰ ਜਿਹੜਾ ਆ ਉਹ ਸੋਧਿਆ ਸੀ। ਇਸੇ ਤਰ੍ਹਾਂ ਬਾਦਲ ਕਿਆਂ ਨੇ ਡੇਰਾ ਸਿਰਸਾ ਵਾਲੇ ਦੇ ਨਾਲ ਯਾਰੀ ਨਿਭਾਈ, ਉਹਨੂੰ ਆਪਣਾ ਪਿਓ ਬਣਾ ਲਿਆ ਸੀ ਇਹਨਾਂ ਨੇ। ਜਿਵੇਂ ਅੱਜ ਵਿਰਸਾ ਵਲਟੋਹੇ ਨੇ ਤੇ ਸੁੱਚੇ ਲੰਗਾਹ ਵਰਗਿਆਂ ਨੇ, ਚੀਮੇ ਨੇ ਤੇ ਭੂੰਦੜ ਨੇ ਬਾਦਲ ਨੂੰ ਆਪਣਾ ਪਿਓ ਬਣਾਇਆ ਹੋਇਆ, ਇਸੇ ਤਰ੍ਹਾਂ ਦੋਵੇਂ ਬਾਦਲ ਪਿਓ ਪੁੱਤ ਨੇ ਉਹ ਡੇਰਾ ਸਿਰਸਾ ਦੇ ਮੁਖੀ ਬਲਾਤਕਾਰੀ ਨੂੰ, ਕਾਤਲ ਨੂੰ ਆਪਣਾ ਜਿਹੜਾ ਪਿਓ ਆ ਉਹ ਬਣਾਇਆ ਹੋਇਆ ਸੀ। ਤੇ ਸੁਖਬੀਰ ਬਾਦਲ ਤਾਂ ਉਹ ਡੇਰਾ ਪ੍ਰੇਮੀਆਂ ਨੂੰ, ਉਹਨਾਂ ਦੀ ਕਮੇਟੀ ਨੂੰ ਇਹ ਕਹਿੰਦਾ ਸੀ, ਕਹਿੰਦਾ ਕਿ ਜਿਵੇਂ ਤੁਹਾਡਾ ਬਾਬਾ ਆ ਨਾ ਆ ਸਿਰਸੇ ਵਾਲਾ, ਉਹ ਕਿ ਇਹ ਸੁਖਬੀਰ ਬਾਦਲ ਉਹਨਾਂ ਨੂੰ ਕਹਿੰਦਾ ਮੈਂ ਵੀ ਸਿੱਖ ਕੌਮ ਦਾ ਬਾਬਾ ਆ। ਆ ਸੁਖਬੀਰ ਬਾਦਲ ਨੂੰ ਤਾਂ ਕੌਮ ਨੇ ਨਾ ਕਦੀ ਬਾਬਾ ਮੰਨਿਆ ਤੇ ਨਾ ਹੀ ਕਦੀ ਜਿਹੜਾ ਉਹ ਆਪਣਾ ਆਗੂ ਮੰਨਿਆ। ਇਹ ਕੋਈ ਅਕਾਲੀ ਦਲ ਦਾ ਪ੍ਰਧਾਨ ਨਹੀਂ ਹੈਗਾ। ਇਹ ਇਹਨਾਂ ਨੇ ਤਾਂ ਅਕਾਲੀ ਦਲ ਜਿਹੜਾ ਰੋਲ ਕੇ ਰੱਖ ਦਿੱਤਾ, ਸ਼੍ਰੋਮਣੀ ਕਮੇਟੀ ਰੋਲ ਕੇ ਰੱਖ ਦਿੱਤੀ, ਜਥੇਦਾਰਾਂ ਦਾ ਜਿਹੜਾ ਵਕਾਰ ਆ ਉਹ ਰੋਲ ਕੇ ਰੱਖ ਦਿੱਤਾ, ਸਾਡੀਆਂ ਸੰਸਥਾਵਾਂ ਨੂੰ ਤਹਿਸ ਨਹਿਸ ਇਹਨਾਂ ਨੇ ਕਰਕੇ ਰੱਖ ਦਿੱਤਾ। ਇਹ ਬਾਦਲ ਕੇ ਬਖਸ਼ਣਯੋਗ ਨਹੀਂ ਆ। ਜਥੇਦਾਰਾਂ ਨੂੰ ਚਾਹੀਦਾ ਸੀ ਕਿ ਉਸੇ ਦਿਨ ਹੀ ਬਾਦਲ ਕਿਆਂ ਨੂੰ ਜਿਹੜਾ ਆ 2 ਦਸੰਬਰ ਵਾਲੇ ਦਿਨ ਹੀ ਖਾਲਸਾ ਪੰਥ ਦੇ ਵਿੱਚੋਂ ਛੇਕ ਦਿੱਤਾ ਜਾਂਦਾ, ਤੇ ਅੱਜ ਜੇ ਇਹਨਾਂ ਨੂੰ ਛੇਕਿਆ ਹੁੰਦਾ ਤੇ ਆਹ ਹਾਲਾਤ ਨਾ ਬਣਦੇ ਜਿਹੜੇ ਹੁਣ ਹੋਏ ਆ। ਇਹਨਾਂ ਨੇ ਵੇਖੋ ਜਥੇਦਾਰਾਂ ਨੂੰ ਜਿਹੜਾ ਤਲਬ ਆ ਉਹ ਕਰ ਦਿੱਤਾ।
ਜਥੇਦਾਰਾਂ ਨੂੰ ਹੀ ਜਿਹੜਾ ਆ ਸਜ਼ਾ ਦੇ ਦਿੱਤੀ, ਉਹਨਾਂ ਨੂੰ ਹੀ ਹਟਾ ਦਿੱਤਾ। ਜਥੇਦਾਰਾਂ ਨੇ ਬਾਦਲਕਿਆਂ ਨੂੰ ਤਲਬ ਕੀਤਾ, ਬਾਦਲਕਿਆਂ ਨੇ ਸ਼੍ਰੋਮਣੀ ਕਮੇਟੀ ਨੂੰ ਤਲਬ ਕਰ ਲਿਆ, ਸ਼੍ਰੋਮਣੀ ਕਮੇਟੀ ਨੇ ਜਥੇਦਾਰ ਤਲਬ ਕਰ ਲਏ, ਜਥੇਦਾਰਾਂ ਨੂੰ ਸਜ਼ਾਵਾਂ ਦੇ ਦਿੱਤੀਆਂ। ਆ ਕੌਮ ਦਾ ਜਲੂਸ ਕੱਢ ਕੇ ਜਿਹੜਾ ਆ ਉਹ ਇਹਨਾਂ ਨੇ ਰੱਖ ਦਿੱਤਾ ਹੋਇਆ ਆ। ਸੋ ਕੌਮ ਇਹ ਗੱਲਾਂ ਨੂੰ ਬਰਦਾਸ਼ਤ ਨਹੀਂ ਕਰੇਗੀ। ਜਥੇਦਾਰਾਂ ਨੂੰ ਚਾਹੀਦਾ ਸੀ ਗਿਆਨੀ ਰਘਬੀਰ ਸਿੰਘ ਜੀ ਨੂੰ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਗਿਆਨੀ ਸੁਲਤਾਨ ਸਿੰਘ ਨੂੰ ਤੇ ਹੋਰ ਸਿੰਘਾਂ ਨੂੰ, ਕਿਉਂਕਿ ਸਮੁੱਚੀ ਕੌਮ ਉਹਨਾਂ ਦੇ ਨਾਲ ਖੜੀ ਸੀ। ਜਿਵੇਂ ਮਸੰਦ ਸਾੜੇ ਸੀ ਨਾ ਕਿਸੇ ਸਮੇਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ, ਤੇ ਜਿਹੜੀ ਆ ਸੁਖਬੀਰ ਬਾਦਲ ਦੀ ਜੁੰਡਲੀ ਸੀ, ਇਹਨਾਂ ਸਾਰਿਆਂ ਨੂੰ 2 ਦਸੰਬਰ ਵਾਲੇ ਦਿਨ ਮਸੰਦਾਂ ਦੇ ਵਾਂਗ ਹੀ, ਜਿਵੇਂ ਸ੍ਰੀ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਸਾੜੇ ਸੀ, ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਵਾਂਗ ਹੀ ਜਥੇਦਾਰਾਂ ਨੂੰ ਚਾਹੀਦਾ ਸੀ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਇਹਨਾਂ ਨੂੰ ਮਸੰਦਾਂ ਦੇ ਵਾਂਗ ਸਜ਼ਾ ਦਿੰਦੇ, ਥੰਮਲੇ ਦੇ ਨਾਲ ਬੰਨ੍ਹ ਕੇ ਇਹਨਾਂ ਨੂੰ, ਸੁਖਬੀਰ ਬਾਦਲ ਨੂੰ ਤੇ ਇਹਦੀ ਟੋਲੀ ਨੂੰ ਤੇ ਹਰੇਕ ਸਿੱਖ ਨੂੰ ਕਹਿੰਦੇ ਕਿ ਇਹ ਇਹਨਾਂ ਦੇ ਜਿਹੜੇ ਆ ਉਹ ਸੋਟੇ ਡਾਂਗ ਫੇਰੋ। ਇਹਨਾਂ ਨੂੰ ਇਹੋ ਜਿਹੀ ਸਜ਼ਾ ਦਿੰਦੇ ਕਿ ਜਿਹੜੀ ਮਿਸਾਲੀ ਸਜ਼ਾ ਹੁੰਦੀ, ਜਿਹੜੀ ਸਜ਼ਾ ਲਖਪਤ ਰਾਏ ਨੂੰ 18ਵੀਂ ਸਦੀ ਦੇ ਸਿੰਘਾਂ ਨੇ ਦਿੱਤੀ ਸੀ। ਸੋ ਅਜਿਹੀ ਸਜ਼ਾ ਦਾ ਭਾਗੀਦਾਰ ਸੀ ਇਹ ਸੁਖਬੀਰ ਸਿੰਘ ਬਾਦਲ। ਇਹਨੇ ਆਪਣੀਆਂ ਹਰਕਤਾਂ ਤੋਂ ਹੁਣ ਵੀ ਬਾਜ ਨਹੀਂ ਆਉਣਾ। ਦੇਖੋ ਕਿਵੇਂ ਇਹਨੇ ਸਿੱਖ ਕੌਮ ਦੀ ਪੱਗ ਨੂੰ ਹੱਥ ਪਾ ਲਿਆ, ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸਤਾ ਆਜ਼ਾਦ ਹੋਂਦ ਦੀ ਸ਼ਾਨ ਨੂੰ ਇਹ ਰੋਲਣ ਦਾ ਜਿਹੜਾ ਯਤਨ ਆ ਉਹ ਕਰ ਰਹੇ ਆ। ਮੈਂ ਹਮੇਸ਼ਾ ਹੀ ਇਹ ਗੱਲ ਕਹਿੰਦਾ ਆ ਕਿ ਸੁਖਬੀਰ ਸਿੰਘ ਬਾਦਲ ਨੇ ਤੇ ਪ੍ਰਕਾਸ਼ ਸਿੰਘ ਬਾਦਲ ਨੇ ਜਿੰਨਾ ਨੁਕਸਾਨ ਸਿੱਖੀ ਦਾ ਤੇ ਸਿੱਖਾਂ ਦਾ ਕੀਤਾ, ਓਨਾ ਨੁਕਸਾਨ ਤਾਂ ਅਬਦਾਲੀ ਵੀ ਨਹੀਂ ਕਰ ਸਕਿਆ ਸੀ, ਓਨਾ ਨੁਕਸਾਨ ਮੀਰ ਮੰਨੂ ਵੀ ਨਹੀਂ ਕਰ ਸਕਿਆ, ਜ਼ਕਰੀਆ ਖਾਨ ਨਹੀਂ ਕਰ ਸਕਿਆ, ਜਨਰਲ ਡਾਇਰ ਨਹੀਂ ਕਰ ਸਕਿਆ, ਫਰੁਖਸੀਅਰ ਨਹੀਂ ਕਰ ਸਕਿਆ, ਇੰਦਰਾ ਗਾਂਧੀ ਨਹੀਂ ਕਰ ਸਕੀ, ਜਿੰਨਾ ਨੁਕਸਾਨ ਆ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਆ ਉਹ ਕਰ ਦਿੱਤਾ ਹੋਇਆ ਆ। ਕਾਂਗਰਸ ਨੇ ਸਿੱਖ ਮਾਰੇ, ਸ੍ਰੀ ਅਕਾਲ ਤਖਤ ਸਾਹਿਬ ਢਾਇਆ, ਪਰ ਬਾਦਲ ਕਿਆਂ ਨੇ ਤੁਸੀਂ ਦੇਖੋ ਸਿੱਖ ਵੀ ਮਾਰੇ ਤੇ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਸਿਧਾਂਤ ਸੀ ਉਹਨਾਂ ਨੂੰ ਜਿਹੜੀ ਢਾਹ ਆ ਉਹ ਲਾ ਦਿੱਤੀ ਹੋਈ ਆ। ਸੋ ਅਜਿਹੇ ਜਿਹੜੇ ਪਾਪੀ ਆ ਬਖਸ਼ਣਯੋਗ ਨਹੀਂ ਆ। ਜਦੋਂ ਭਾਈ ਨਰੈਣ ਸਿੰਘ ਚੌੜਾ ਨੇ ਇਹਦੇ ਤੇ ਹਮਲਾ ਕੀਤਾ ਸੀ ਤੇ ਉਦੋਂ ਵੀ ਗਿਆਨੀ ਰਘਬੀਰ ਸਿੰਘ ਜੀ ਕਹਿੰਦੇ ਸੀ ਕਿ ਇਹਦੀ ਸੇਵਾਦਾਰ ਉੱਤੇ ਹਮਲਾ ਹੋਇਆ। ਉਦੋਂ ਵੀ ਅਸੀਂ ਜਥੇਦਾਰ ਸਾਹਿਬ ਜੀ ਨੂੰ ਬੇਨਤੀ ਕੀਤੀ ਸੀ, ਜਥੇਦਾਰ ਸਾਹਿਬ ਇਹ ਕੋਈ ਸੇਵਾਦਾਰ ਨਹੀਂ ਆ, ਇਹ ਕੋਈ ਨਿਮਾਣਾ ਨਹੀਂ ਆ, ਇਹ ਤਾਂ ਪੰਥ ਦਾ ਮੁਜਰਿਮ ਆ, ਇਹ ਤਾਂ ਪੰਥ ਦਾ ਗੁਨਾਹਗਾਰ ਆ। ਤੇ ਅੱਜ ਇਸ ਪੰਥ ਦੇ ਗੁਨਾਹਗਾਰ ਨੇ ਤੁਸੀਂ ਦੇਖੋ ਜਥੇਦਾਰਾਂ ਦੇ ਨਾਲ ਹੀ ਕੀ ਕੁਝ ਕੀਤਾ ਹੈ। ਸੋ ਇਹ ਵੀ ਗੱਲ ਬੜੀ ਧਿਆਨਯੋਗ ਆ ਕਿ ਕਿਸੇ ਸਮੇਂ ਜਥੇਦਾਰਾਂ ਨੇ ਵੀ ਬਾਦਲ ਕਿਆਂ ਦਾ ਸ਼੍ਰੋਮਣੀ ਕਮੇਟੀ ਦਾ ਜਿਹੜਾ ਪੱਖ ਆ ਉਹ ਪੂਰਿਆ ਸੀ, ਪਰ ਸ਼੍ਰੋਮਣੀ ਕਮੇਟੀ ਨੇ ਜਥੇਦਾਰਾਂ ਦੇ ਹਾਲਾਤ ਵੀ ਏਦਾਂ ਦੇ ਬਣਾ ਦਿੱਤੇ ਕਿ ਅੱਜ ਉਹ ਜਥੇਦਾਰ ਵੀ ਜਿਹੜਾ ਆ ਉਹ ਖੁੱਲ੍ਹ ਕੇ ਖਾਲਸਾ ਪੰਥ ਦੀ ਹਮਾਇਤ ਵਿੱਚ ਤੇ ਬਾਦਲ ਕਿਆਂ ਦੇ ਵਿਰੋਧ ਦੇ ਵਿੱਚ ਜਿਹੜਾ ਆ ਉਹ ਭੁਗਤ ਆਏ ਆ।
ਬਿਲਕੁਲ। ਇਹ ਸਿਚੁਏਸ਼ਨ ਜੋ ਭਾਈ ਰਣਜੀਤ ਸਿੰਘ ਨੇ ਸਾਂਝੀ ਕੀਤੀ ਹੈ, ਫਿਲਹਾਲ ਇਹ ਜ਼ਰੂਰ ਵਿਚਾਰਨ ਦੀ ਜ਼ਰੂਰਤ ਸੀ ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹਦੇ ਉੱਤੇ ਵੀ ਨਿਗਾਹ ਪੂਰੀ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.